ਪਰਮ ਸਤਿਕਾਰਯੋਗ ਗੁਰੂ ਸਾਹਿਬਾਨਾਂ ਦੀ ਸਬਦ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦੀਵਾਨ ਹੈ, ਉਹਦੀ ਅਹਿਮੀਅਤ ਕੀ ਹੈ, ਜੋ ਦਾਸ ਆਪਣੇ ਸੱਜਣਾ ਪਾਸੋਂ ਸੁਣ ਰਿਹਾ ਸੀ ਜਾਂ ਜੋ ਵੀ ਸਮਝ ਸਕਿਆ, ਉਹ ਸਾਡੀ ਇੱਕ ਪੂਰਨ ਜਿਹੜੀ ਹਿਸਟਰੀ ਹੈ ਇਸ ਦਹਾਕੇ ਦੇ ਵਿੱਚ ਚੱਲੀ ਉੱਨੀ ਸੌ ਅਠੱਤਰ ਤੋਂ ਲੈ ਕੇ, ਉਹ ਦੁਬਾਰਾ ਫੇਰ ਰਿਪੀਟ ਹੋਈ ਹੈ। ਉਸ ਦੇ ਦੌਰਾਨ ਜੋ ਮਿਲੀਟੈਂਸੀ ਦੇ ਨਾਂ ਦੇ ਉੱਤੇ ਸਿੱਖਾਂ ਨੂੰ ਕੁਚਲਿਆ ਗਿਆ, ਅੱਤਵਾਦ ਦੇ ਨਾਂ ਦੇ ਉੱਤੇ ਕੁਚਲਿਆ ਗਿਆ ਔਰ ਇਹ ਕਲੇਮ ਕੀਤੇ ਗਏ ਕਿ ਪੰਜਾਬ ਦੀ ਧਰਤੀ ਤੋਂ ਮਿਲੀਟੈਂਸੀ ਨੂੰ ਖਤਮ ਕਰ ਦਿੱਤਾ। ਇਹ ਆਪਾਂ ਸਾਰੇ ਜਾਣਦੇ ਹਾਂ ਕਿ ਦੁਨੀਆ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮਿਲੀਟੈਂਸੀ ਬਹੁਤ ਵੱਡੀ ਗੱਲ ਸੀ, ਜਿਸ ਨੂੰ ਕਿ ਅਸੀਂ ਬਿਲਕੁਲ ਖਤਮ ਕਰ ਦਿੱਤਾ ਔਰ ਜਿਸ ਨੇ ਉਸ ਨੂੰ ਖਤਮ ਕੀਤਾ, ਉਸ ਦੇ ਬਾਰੇ ਇਤਿਹਾਸ ਦੇ ਪੰਨੇ ਕਦੇ ਵੀ ਮੁੜ ਨਹੀਂ ਸਕਦੇ, ਬਦਲ ਨਹੀਂ ਸਕਦੇ। ਉਹ ਇਹ ਨੇ ਖਾਲਸਾ ਜੀ ਕਿ ਬੇਅੰਤ ਸਿੰਘ ਨੇ ਕਲੇਮ ਕੀਤਾ ਸੀ ਕਿ ਮੈਂ ਮਿਲੀਟੈਂਸੀ ਖਤਮ ਕਰ ਦਿੱਤੀ, ਪਰ ਜੇ ਉਹ ਸਾਡੇ ਮਿਲੀਟੈਂਸੀ ਕਹਿੰਦੇ ਨੇ ਤਾਂ ਬੇਅੰਤ ਸਿੰਘ ਦਾ ਕਤਲ, ਬੇਅੰਤ ਸਿੰਘ ਦਾ ਮਰਡਰ, ਬੇਅੰਤ ਸਿੰਘ ਨੂੰ ਐਲੀਮੀਨੇਟ ਕਰਨਾ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਵਰਸਟ ਟੈਰਰਿਸਟ ਐਕਟ ਹੈ। ਜਿਹੜਾ ਇਨਸਾਨ ਕਰਦਾ, ਸਿੱਖੀ ਦੇ ਵਿੱਚ ਆ ਕੇ ਨਾਪਤੋਲ ਕਰਦਾ ਹੈ, ਉਸ ਗੱਲ ਬਾਰੇ ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਹਮਣੇ ਪਈਆਂ ਨੇ ਔਰ ਇਤਿਹਾਸ ਨੂੰ ਚੱਕਣ ਵਾਸਤੇ ਔਖੀਆਂ ਹੋਈਆਂ ਨੇ, ਪਰ ਹਰ ਇੱਕ ਐਕਸ਼ਨ ਇੱਕ ਇੱਕ ਵਿਅਕਤੀ ਦਾ ਗੁਰਸਿੱਖ ਸੰਗਤ ਜੀ ਅਕਾਊਂਟੇਬਲ ਹੈ। ਭਾਈ ਗੁਰਬਖਸ਼ ਸਿੰਘ ਬਾਰੇ ਜੋ ਕਰੰਟ ਸਿਚੁਏਸ਼ਨ ਦੇ ਵਿੱਚ ਪੰਥ ਦੇ ਲੀਡਰਾਂ ਨੇ ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ ਵਰਡਿਕਟਸ ਅੱਗੇ ਲਿਆਂਦੀਆਂ ਨੇ, ਉਹ ਹਾਸਲ ਹੋਈਆਂ ਨਹੀਂ। ਉਹ ਗੁਰਸਿੱਖ ਸੰਗਤ ਜੀ ਉਹ ਕਹਿੰਦੇ ਨੇ ਕਿ ਉਹ ਉਹ ਜਿਹੜੀ ਸੁਸਾਈਡਲ ਕਮਿਟਮੈਂਟ ਆ, ਉਹ ਸਿੱਖੀ ਦੇ ਵਿੱਚ ਜਾ ਰਹੀ ਨੇ। ਗੁਰਸਿੱਖ ਸੰਗਤ ਜੀ, ਗੁਰੂ ਸਾਹਿਬ ਇਹ ਫਰਮਾਨ ਕਰਦੇ ਨੇ ਔਰ ਇਸ ਗੱਲ ਨੂੰ ਰੋਕਾ ਦਿੰਦੇ ਨੇ ਕਿ ਆਤਮਘਾਤੀ ਜਗਤ ਕਸਾਈ। ਇਹ ਸੱਚ ਹੈ, ਪਰ ਕੀ ਉਹਨਾਂ ਨੇ ਜੋ ਕਿਹਾ ਕਿ ਉਹ ਸੱਚ ਹੈ? ਕੀ ਉਹ ਗੁਰਮਤਿ ਦੇ ਮੁਤਾਬਕ ਹੈ? ਕਿ ਉਹ ਹਿੰਦੁਸਤਾਨ ਦੇ ਪੰਨਿਆਂ ਦੇ ਵਿੱਚ ਗਿਣਿਆ ਜਾਊਗਾ ਕਿ ਉਹ ਆਤਮਘਾਤੀ ਬਣ ਰਹੇ ਹੈ? ਉਹ ਗੁਰਸਿੱਖ ਸੰਗਤ ਜੀ, ਆਤਮਘਾਤੀ ਉਹ ਹੁੰਦਾ ਹੈ ਜਿਹੜਾ ਕਿਸੇ ਕ੍ਰਿਮੀਨਲ ਐਕਸ਼ਨ ਦੇ ਵਿੱਚ ਇਨਵੋਲਵ ਹੋ ਗਿਆ, ਮਰ ਗਿਆ, ਜਾਂ ਦੁੱਖਾਂ ਤਕਲੀਫਾਂ ਚ ਆ ਕੇ ਤੁਰਦਾ ਫਿਰਦਾ ਮਰ ਗਿਆ। ਉਸ ਦੇ ਬਾਰੇ ਵਰਣਨ ਕੀਤਾ ਹੋਇਆ ਕਿ ਮਨ ਦੇ ਵਿੱਚ ਤੇਰੇ ਵਰੋਲੇ ਐਸੇ ਪੈਂਦੇ ਨੇ ਕਿ ਤੂੰ ਗੁਰਮਤਿ ਨੂੰ ਛੱਡਿਆ ਹੋਇਆ, ਇਸ ਕਰਕੇ ਤੂੰ ਆਤਮਘਾਤੀ ਹੈ, ਜਗਤ ਕਸਾਈ ਹੈ, ਦੁਨੀਆ ਨੂੰ ਮਾਰਨ ਵਾਲਾ ਹੈ। ਦੂਸਰੇ ਪਾਸੇ ਜਿਹੜਾ ਕੁਰਬਾਨੀ ਦਾ ਜਜ਼ਬਾ ਹੈ, ਜਥੇਦਾਰ ਸਾਹਿਬਾਨ ਬੜੇ ਸਮਝਦਾਰ ਨੇ, ਬੜੇ ਸੂਝਵਾਨ ਨੇ, ਤੇ ਬਾਦਲ ਸਾਹਿਬ ਦੇ ਕਾਕਾ ਜੀ ਵੀ ਬੜੇ ਸੂਝਵਾਨ ਨੇ, ਉਹਨਾਂ ਨੇ ਫੈਸਲਾ ਕਰਕੇ ਅੱਗੇ ਲੈ ਕੇ ਆਏ। ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਜੇ ਨਹੀਂ ਯਕੀਨ ਤਾਂ ਆਪ ਹਿਸਟਰੀ ਦੀਆਂ ਉਹ ਵਰਡਿਕਟਸ ਨਾ ਕਰਨ, ਆਪਣੇ ਅੱਖਾਂ ਦੇ ਨਾਲ ਜੋ ਦੇਖਿਆ ਹੋਇਆ ਉਸ ਨੂੰ ਆਪਣੇ ਅੱਗੇ ਲੈ ਆਓ ਕਿ ਜੋ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਹੋਰਾਂ ਨੇ ਸ਼ੁਰੂ ਕੀਤਾ ਸੀ, ਉਸ ਤੋਂ ਸ਼ਾਂਤਮਈ ਮੋਰਚਾ ਮੈਨੂੰ ਦੱਸ ਦੇਣਾ ਕਿ ਹਿੰਦੁਸਤਾਨ ਦੇ ਵਿੱਚ ਜਾਂ ਕਿਤੇ ਹੋਰ ਕਦੇ ਸ਼ੁਰੂ ਵੀ ਹੋਇਆ ਹੋਵੇ। ਬਾਬਾ ਠਾਰਾ ਬਾਬਾ ਠਾਰਾ ਸਿੰਘ ਤੇ Bhai ਅਮਰੀਕ ਸਿੰਘ ਜਾ ਰਹੇ ਨੇ ਤੇ ਉਹਨਾਂ ਦੇ ਉੱਤੇ ਚੱਕ ਕੇ ਇੱਕ ਨਜਾਇਜ਼ ਅਸਲੇ ਦਾ ਪੱਚੀ ਚੁਰੰਜਾ ਨਾਟ ਦਾ ਕੇਸ ਪਾਤਾ। ਉਸ ਤੋਂ ਬਾਅਦ ਇਹ ਮੋਰਚਾ ਚੱਲਦਾ ਰਿਹਾ, ਉਧਰੋਂ ਦੂਸਰੇ ਪਾਸੇ ਪੂਰੀ ਮੋਰਚਾ ਚੱਲਦਾ ਰਿਹਾ, ਦੋਨੇ ਇਕੱਠੇ ਹੋਏ ਨੇ। ਉਹਦੇ ਵਿੱਚ ਜਦੋਂ ਖਾੜਕੂਵਾਦ ਦਾ ਨਾਂ ਆਉਂਦਾ, ਉਹਨਾਂ ਨੇ ਕੀ ਕਿਹਾ ਕਿ ਖਾੜਕੂਵਾਦ ਹੈ। ਅੱਜ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਅੱਗੇ ਆ ਚੁੱਕਿਆ ਹੈ ਕਿ ਉਹ ਇੱਕ ਮਿਲੀਟੈਂਸੀ ਜਿਹੜੀ ਹੈ ਉਹ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਹੈ, ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਜਿਹੜਾ ਹੈ ਉਹ ਕੀ ਅੱਤਵਾਦ ਹੈ, ਕੀ ਉਹ ਉੱਥੇ ਡਿਸਟਰਬੈਂਸ ਹੈ? ਉਹੀ ਖੁਸ਼ਵੰਤ ਸਿੰਘ ਜੋ ਕਹਿ ਰਿਹਾ ਸੀਗਾ ਸੰਤ ਜਰਨੈਲ ਸਿੰਘ ਉਹਨਾਂ ਦੇ ਬੈਠੇ ਨੇ ਕਿ ਖਾੜਕੂ ਹੈ, ਇਹ ਗਲਤ ਪਾਸੇ ਨੂੰ ਤੋਰ ਰਿਹਾ ਹੈ। ਉਸ ਦੀ ਵੀਹ ਸਾਲਾਂ ਦੇ ਵਿੱਚ ਬਾਅਦ ਸਟੇਟਮੈਂਟ ਆਈ ਹੈ ਕਿ ਸੰਤ ਜਰਨੈਲ ਸਿੰਘ ਵਰਗਾ ਇਨਸਾਨ ਪੈਦਾ ਹੋਣਾ ਬੜਾ ਮੁਸ਼ਕਲ ਹੈ, ਕਿਉਂਕਿ ਜੋ ਵੀ ਉਹਦੇ ਉਹਦੇ ਨਾਲ ਅਟੈਚ ਹੋਏ ਜਾਂ ਉਹਦੇ ਪ੍ਰਚਾਰ ਦੇ ਅਧੀਨ ਆਏ, ਉਹ ਬਾਰਾਂ ਬਾਰਾਂ ਘੰਟੇ ਜਾ ਕੇ ਖੇਤਾਂ ਦੇ ਵਿੱਚ ਨੱਕੇ ਛੱਡਦੇ ਨੇ, ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ ਔਰ ਸਮਾਜ ਨੂੰ ਉੱਚਾ ਚੱਕਣ ਲਈ ਖਾਲਸਾ ਜੀ ਉੱਪਰ ਲੈ ਕੇ ਜਾਂਦੇ ਨੇ। ਤੋ ਮਿਲੀਟੈਂਸੀ ਤੋਂ ਮਨ ਭਾਵ ਮੇਰਾ ਇਹ ਹੈ ਕਿ ਖਾਲਸੇ ਦੀ ਮਿਲੀਟੈਂਸੀ ਜਿਹੜੀ ਹੈ ਸੰਸਾਰ ਦੇ ਦੁਨੀਆ ਦੇ ਵਿੱਚ ਕੋਈ ਹੋਰ ਹੈ, ਜਿਸ ਤਰ੍ਹਾਂ ਕਿ ਬੇਅੰਤ ਸਿੰਘ ਦੀ ਐਗਜ਼ਾਮਪਲ ਦਿੱਤੀ ਹੈ। ਦੂਸਰਾ ਭਾਈ ਗੁਰਨਾਮ ਸਿੰਘ ਕਹਿ ਕੇ ਗਏ ਨੇ ਕਿ ਜੇਲ੍ਹ ਦੇ ਵਿੱਚ ਸਿੱਖ ਬੜੇ ਸ਼ਾਂਤਮਈ ਨੇ। ਇਹਨਾਂ ਗੱਲਾਂ ਦਾ ਕੋਈ ਆਪਣੇ ਨਾਲ ਸੰਬੰਧ ਨਹੀਂ ਹੈ, ਕਿਉਂਕਿ ਮਿਲੀਟੈਂਸੀ ਅਗਰ ਨਾ ਵੀ ਕਰਨ ਤਾਂ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਇਸ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ ਜਿਹੜੀਆਂ ਚੰਗੇ ਪਾਸੇ ਨੂੰ ਜਾਂਦੀਆਂ ਨੇ ਉਹਨਾਂ ਨੂੰ ਕੁਚਲਣ ਦੇ ਲਈ, ਇਹ ਵੀ ਕਲੇਮ ਨਹੀਂ ਹੈ। ਪਰ ਜਿੱਥੇ ਤੱਕ ਗੁਰਬਖਸ਼ ਸਿੰਘ ਹੋਰਾਂ ਦਾ ਸਵਾਲ ਹੈ, ਨਾ ਉਹ ਆਤਮਘਾਤੀ ਨੇ, ਉਹ ਤਾਂ ਇੱਕ ਬਹੁਤ ਵੱਡੇ ਇੱਕ ਮਿਸ਼ਨ ਨੂੰ ਲੈ ਕੇ ਅੱਗੇ ਚੱਲੇ ਨੇ, ਜਿਹੜੀ ਕਿ ਗੁਰੂ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਜਿਹੜੀ ਹੈ ਉਹ ਸਵਾ ਲੱਖ ਸੇ ਇੱਕ ਲੜਾਉਣ ਵਾਲਾ ਕਨਸੈਪਟ ਹੈ, ਉਹ ਉਹਨਾਂ ਨੂੰ ਫਿਰ ਦੁਹਰਾ ਰਹੇ ਹੈ, ਇਹ ਕਹਿ ਰਹੇ ਹੈ ਕਿ ਇਹਦੇ ਬਾਰੇ ਜਰਾ ਸੋਚੋ। ਤੁਸੀਂ ਕਹਿ ਰਹੇ ਹੋ ਆਤਮਘਾਤੀ ਹੈ, ਸੰਸਾਰ ਨੇ ਤੁਹਾਨੂੰ ਛੱਡਣਾ ਨਹੀਂ ਹੈ। ਇੱਥੇ ਕਿਹਾ ਜਾਂਦਾ ਕਿ ਸਰਕਾਰਾਂ ਚੁਣੀਆਂ ਗਈਆਂ ਨੇ, ਉਹ ਜਿਹੜੀ ਸਰਕਾਰ ਚੁਣੀ ਹੈ, ਸੰਤ ਜਰਨੈਲ ਸਿੰਘ ਕਹਿੰਦੇ ਸੀਗੇ, ਕਿਹਾ ਕਰਦੇ ਸੀਗੇ, ਜਿਹੜੀ ਜਿਹੜੇ ਲੀਡਰ ਹੁੰਦੇ ਨੇ ਉਹਨਾਂ ਦੀ ਮਾਂ ਸੰਗਤ ਹੁੰਦੀ ਹੈ, ਪਬਲਿਕ ਉਹਨਾਂ ਦੀ ਮਾਂ ਹੁੰਦੀ ਹੈ। ਔਰ ਉਸ ਪਬਲਿਕ ਨਾਲ ਚੁਣੇ ਗਏ ਨੇ, ਜਿਹਦਾ ਰਿਕਾਰਡ ਇਹ ਹੈ ਕਿ ਵੀ ਉਹ ਆਪਣੀਆਂ ਵੋਟਾਂ ਨੂੰ ਨਸ਼ੇ ਵਿੱਚ ਵੇਚਦੇ ਨੇ ਔਰ ਆਪਣੇ ਆਪਣੀ ਵੋਟ ਨੂੰ ਜਿਹੜਾ ਹੈਗਾ ਇਸ ਤਰੀਕੇ ਤੱਕ ਜਲੀਲ ਕਰ ਰਹੇ ਨੇ ਇਹ ਪੋਲੀਟੀਸ਼ੀਅਨ। ਸੋ ਇਸ ਕਰਕੇ ਲੀਡਰ ਨੇ ਇੱਕ ਨੇ ਕਿਹਾ ਸੀ, ਉਹਦੇ ਕੋਲੇ ਬਹੁਤ ਜ਼ਿਆਦਾ ਰਿਪੋਰਟਾਂ ਆ ਗਈਆਂ ਕਿ ਸਰਕਾਰ ਆਹ ਕਰਦੀ ਆ, ਆਹ ਕਰਦੀ ਆ। ਤਾਂ ਰੀਗਨ ਨੇ ਕਿਹਾ ਸੀ ਕਿ "Government is the problem." ਅੱਜ ਦਾਸ ਇਹ ਕਹਿ ਰਿਹਾ ਹੈ ਕਿ ਪੰਜਾਬ ਦੀ politics is the problem for the Sikhs. We have to eliminate that cruelty. We have to remove that injustice. Injustice is cruelty, never acceptable at the door of the Guru Granth Sahib. ਇੰਨੇ ਸ਼ਬਦ ਕਹਿੰਦਾ ਹੋਇਆ ਦਸ ਖਿਮਾ ਦਾ ਇਜਾਜ਼ਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।